ਓਕੇ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕਿੱਦਾਂ, ਠੀਕ ਠਾਕ ਸਾਰੇ? ਮੈਂ ਥੋੜੀ ਗੱਲ ਕਰਨੀ ਸੀ ਐਨਪੋਰ ਤੇ CPCS ਜਿਹੜੀ ਟਿਕਟ ਹੈ ਉਹਦੇ ਵਾਸਤੇ, ਕਿਉਂਕਿ ਕਾਫੀ ਭਰਾਵਾਂ ਦਾ ਮੈਸੇਜ ਆਇਆ ਕਿ ਭਾਜੀ ਐਨਪੋਰ ਤੇ CPCS ਵਿੱਚ ਫਰਕ ਕੀ ਆ, ਜੇ ਆਪਾਂ ਟਿਕਟ ਕਰੀਏ ਤਾਂ ਕਿਹੜੀ ਕਰੀਏ, ਐਨਪੋਰ ਦੀ ਕਰੀਏ ਕਿ CPCS ਦੀ ਕਰੀਏ। ਤੇ ਹੁਣ ਸਾਰਿਆਂ ਨੂੰ ਮੈਸੇਜ ਕਰਨ ਨਾਲੋਂ ਬੈਟਰ ਹੈ ਕਿ ਮੈਂ ਕਿਹਾ ਇੱਕ ਵੀਡੀਓ ਬਣਾ ਦਈਏ, ਪਤਾ ਲੱਗ ਜਾਵੇ ਸਾਰਿਆਂ ਨੂੰ। ਤੇ ਤਾਂ ਕਰਕੇ ਮੈਂ ਸੋਚਿਆ ਚਲੋ ਵੀਡੀਓ ਬਣਾ ਦਿੰਦੇ ਆ। ਹਾਂ, ਐਨਪੋਰ ਤੇ CPCS ਦੇ ਵਿੱਚ ਕੁਝ ਜ਼ਿਆਦਾ ਫਰਕ ਨਹੀਂ ਹੈਗਾ, ਬਟ ਇਹ ਹੈ ਕਿ ਜਿਹੜੀ ਐਨਪੋਰ ਤੇ CPCS, ਜਿਹੜੀ CPCS ਆ ਉਹ ਪੁਰਾਣੀ ਜਿੱਦਾਂ ਓਲਡ ਸਕੂਲ ਵਾਲੀ ਟਿਕਟ ਹੈ ਨਾ, ਉਹਦੇ ਵਿੱਚ ਪਹਿਲਾਂ CPCS ਜਿਹੜੀ ਸੀ ਆਪਣੇ ਐਨਪੋਰ ਆਉਣ ਤੋਂ ਪਹਿਲਾਂ ਦੀ CPCS ਚੱਲਦੀ ਕਾਫੀ ਸਾਲਾਂ ਤੋਂ ਨਾ। ਤੇ ਪਹਿਲਾਂ ਸਾਰੇ CPCS ਦੀ ਆਉਂਦੀ ਸੀ, ਮੇਰੇ ਕੋਲ ਆਪ ਕੋਲ ਸਾਰੀਆਂ ਜਿੰਨੀਆਂ ਵੀ ਹੈਗੀਆਂ ਸਾਰੀਆਂ CPCS ਟਿਕਟਾਂ ਹੀ ਆ। ਤੇ ਇਹਦੇ ਵਿੱਚ ਇਹ ਹੈ ਕਿ ਕਈ ਸਾਈਟਾਂ ਜਿਹੜੀਆਂ ਉਹ ਐਕਸੈਪਟ ਨਹੀਂ ਕਰਦੀਆਂ ਐਨਪੋਰ ਟਿਕਟ ਨੂੰ। ਉਹਦੇ ਵਿੱਚ ਐਨਪੋਰ ਮੋਸਟਲੀ ਉਹਨਾਂ ਨੇ ਬਣਾਈ ਹੈਗੀ ਆ ਜਿੱਦਾਂ ਫੈਕਟਰੀਆਂ ਹੋ ਗਈਆਂ, ਵੇਅਰ ਹਾਊਸ ਹੋ ਗਿਆ, ਉਹਦੇ ਵਿੱਚ ਛੋਟੀਆਂ ਫੋਕਲਿਫਟਾਂ ਚਲਾਉਂਦੇ ਆ ਆਪਾਂ, ਛੋਟੀਆਂ ਮਸ਼ੀਨਾਂ ਚਲਾਉਂਦੇ ਆ, ਉਹਦੇ ਵਾਸਤੇ ਐਕਚੁਅਲੀ ਉਹਨਾਂ ਨੇ ਬਣਾਈ ਸੀਗੀ। ਬਟ ਜਿੱਦਾਂ ਫਿਰ ਛੋਟੀਆਂ ਸਾਈਟਾਂ ਵਾਸਤੇ ਉਹਨਾਂ ਨੇ ਕਰ ਦਿੱਤੀ ਵੀ ਚਲੋ ਉੱਪਰ CSCS ਦਾ ਲੋਗੋ ਲਾ ਕੇ ਆਪਾਂ ਛੋਟੀਆਂ ਸਾਈਟਾਂ ਤੇ ਵੀ ਜਿਹੜੀਆਂ ਇਹ ਅਪਲਾਈ ਕਰ ਸਕਦੇ ਆ ਨਾ, ਉੱਥੇ ਵੀ ਯੂਜ਼ ਕਰ ਸਕਦੇ ਆ। ਤੇ ਜਿਹੜੀ CPCS ਆ ਉਹ ਸਾਰੀਆਂ ਆਲ ਓਵਰ ਦਾ UK ਜਿੰਨਾ ਵੀ ਹੈ ਨਾ, ਸਾਰੇ UK ਦੇ ਵਿੱਚ ਜਿੰਨੀ ਕੋਈ ਸਾਈਟ ਨਹੀਂ ਹੈਗੀ ਜਿੱਥੇ ਉਹ CPCS plant ਜਿਹੜੀ ਆ ਟਿਕਟ ਆਪਾਂ ਯੂਜ਼ ਨਹੀਂ ਕਰਦੇ। ਈਵਨ ਜਿਹੜੀਆਂ ਇੱਥੇ ਦੀਆਂ ਕੰਪਨੀਆਂ ਜੇ ਤੁਹਾਨੂੰ ਹਾਇਰ ਕਰਕੇ ਯੂਰਪ ਲੈ ਕੇ ਜਾਂਦੀਆਂ, ਈਵਨ ਆਸਟ੍ਰੇਲੀਆ ਲੈ ਕੇ ਜਾਂਦੀਆਂ ਜਾਂ ਕਿਤੇ ਹੋਰ ਵੀ ਲੈ ਕੇ ਜਾਂਦੀਆਂ, ਤਾਂ ਉਹ ਜਿਹੜੀ ਆ ਤੁਹਾਡੀ ਜਿਹੜੀ ਆ ਕੁਆਲੀਫਾਈ ਕਰਦੀ ਜਿਹੜੀ CPCS ਦੀ ਟਿਕਟ ਨਾ, ਐਨਪੋਰ ਦੀ ਬਾਹਰ ਇੰਗਲੈਂਡ ਤੋਂ ਬਿਲਕੁਲ ਨਹੀਂ ਚੱਲਣੀ। ਈਵਨ ਜਿੱਦਾਂ ਕਹਿ ਲਓ ਕਿਸੇ ਵੇਲੇ ਜਰਮਨ ਦੇ ਵਿੱਚ ਵੀ ਹੁੰਦੀਆਂ, ਪੁਰਤਗਾਲ ਦੇ ਵਿੱਚ ਇੱਥੇ ਜੌਬਾਂ ਆਉਂਦੀਆਂ, ਆਫਰਾਂ ਆਉਂਦੀਆਂ, ਤਾਂ ਉੱਥੇ ਜਾ ਕੇ ਵੀ ਜਿਹੜੀਆਂ ਤੁਹਾਡੀ CPCS ਜਿਹੜੀ ਆ ਚੱਲਣੀ ਨਹੀਂ। ਉੱਥੇ ਜਾ ਕੇ ਤੁਹਾਨੂੰ ਸਪੈਸ਼ਲ ਸ਼ਾਇਦ ਉੱਥੇ ਦੇ ਅਕੋਰਡਿੰਗ ਦੇ ਹਿਸਾਬ ਨਾਲ, ਰੂਲ ਦੇ ਹਿਸਾਬ ਨਾਲ ਮਾੜਾ ਮੋਟਾ ਕੋਈ ਕੋਰਸ ਕਰਨਾ ਪਵੇ, ਉਹ ਵੀ ਕੰਪਨੀਆਂ ਕਰਾ ਦੇਣਗੀਆਂ, ਪਰ ਤੁਹਾਡੀ ਜਿਹੜੀ ਕੁਆਲੀਫਾਈ ਜਿਹੜੀ CPCS plant operator ਦੀ ਟਿਕਟ ਆ ਉਹ ਉੱਥੇ ਹੋਣੀ ਆ, ਵੈਲਿਡ ਹੋਣੀ ਆ, ਪਰ ਜਿਹੜੀ ਐਨਪੋਰ ਦੀ ਉਹ ਨਹੀਂ ਹੋਣੀ। ਉਸ ਤੋਂ ਬਾਅਦ ਆ ਜੀ ਜਿਹੜੀ CPCS ਆ ਉਹ ਹੈਗੀ ਆ ਕੰਸਟਰਕਸ਼ਨ ਪਲਾਂਟ ਕੰਪੀਟੈਂਸ ਸਕੀਮ ਜਿਹੜੀ ਆ, ਇਹਦਾ ਫੁੱਲ ਫਾਰਮ ਜਿਹੜੀ CPCS ਦਾ। ਤੇ ਜਿਹੜੀ ਐਨਪੋਰ ਇਹ ਹੈਗੀ ਨੈਸ਼ਨਲ ਪਲਾਂਟ ਜਿਹੜੀ ਆ, National Plant Operator Registration Scheme, ਜਾਂ NPOR National Plant Operator Registration Scheme through ਬਣਦੀ ਹੈ ਜਿਹੜੀ। ਤੇ ਇਹ ਇਹਨਾਂ ਦੀਆਂ ਫੁੱਲ ਫਾਰਮ ਆ, which doesn't matter anyway. <laughs> ਤੇ ਹਾਂ, ਇਹੀ ਐਨਪੋਰ ਤੇ CPCS ਦਾ ਫਰਕ ਆ। ਜਿਹੜੀ CPCS ਆ ਉਹ ਸਾਰੀਆਂ ਸਾਈਟਾਂ ਤੇ ਚੱਲਦੀ ਆ, ਤੇ ਜਿਹੜੀ ਐਨਪੋਰ ਆ ਉਹ ਜਿਹੜੀ ਆ ਕਈ ਸਾਈਟਾਂ ਤੇ ਚੱਲਦੀ ਆ। ਜਿੱਦਾਂ ਹੁਣ ਕਈ HS2 ਦੀਆਂ ਸਾਈਟਾਂ ਆ, ਇੱਥੇ BB ਦੀਆਂ ਸਾਈਟਾਂ ਆ, ਉੱਥੇ ਉਹ ਕਈ ਸਾਈਟਾਂ ਦੇ ਉੱਪਰ ਜਿਹੜੀ ਆ ਉਹ ਐਨਪੋਰ ਐਕਸੈਪਟ ਨਹੀਂ ਕਰਦੇ। I don't know why, but ਜਿੱਦਾਂ ਉਹਨਾਂ ਨੂੰ ਲੱਗਦਾ ਕਿਤੇ ਨਾ ਕਿਤੇ ਕਿ ਜਿਹੜੀਆਂ NPOR ਦੀਆਂ ਟਿਕਟਾਂ ਆ, ਉਹ ਜਿੱਦਾਂ ਪੂਰੀ ਜਿੱਦਾਂ ਟ੍ਰੇਨਿੰਗ ਨਹੀਂ ਹੈਗੀ ਜਾਂ ਕਹਿ ਲਓ ਜਿੱਦਾਂ ਮਰਜ਼ੀ ਹੈ ਨਾ, I don't know, ਕੁਛ ਵੀ ਆ, ਮੈਨੂੰ ਨਹੀਂ ਪਤਾ। ਮੈਂ ਮੁੰਡੇ ਵੀ ਫਰੈਂਡ ਕਾਫੀ ਜਾਣਦੇ ਆ, ਜਿੱਦਾਂ ਉਹਨਾਂ ਨਾਲ ਗੱਲ ਕਰੀ ਜਾਈਦੀ ਆ, ਉਹ ਵੀ ਇਹੀ ਕਹਿੰਦੇ ਆ ਕਿ <laughs> ਕਈ ਮੁੰਡਿਆਂ ਮੈਂ ਇਦਾਂ ਦੇ ਜਾਣਦਾ ਜਿਹੜੇ ਸਾਈਟ ਤੇ ਗਏ ਵੀ ਨਹੀਂ ਤੇ ਉਹਨਾਂ ਦੀ ਟਿਕਟ ਬਣ ਗਈ ਹੈ ਨਾ, ਤੇ NPOR ਦੀ। ਪਰ CPCS ਦੀ ਮੈਂ ਤਾਂ ਅੱਜ ਤੱਕ ਸੁਣਿਆ ਨਹੀਂ ਵੀ ਕੋਈ ਬਿਨਾਂ ਸਾਈਟ ਤੇ ਗਿਆ ਤੇ ਉਹਦੀ ਟਿਕਟ ਬਣ ਗਈ ਹੋਵੇ। ਤੇ ਮੈਨੂੰ ਪ੍ਰੋਸੀਜਰ ਵੀ ਨਹੀਂ ਐਵੇਂ ਪਤਾ ਵਾ NPOR ਦਾ ਕੀ ਹੈ ਟੈਸਟ ਟੂਸਟ ਦਾ। ਤੇ CPCS ਦਾ ਮੈਨੂੰ ਪਤਾ ਕਿ ਉਹ ਤੁਹਾਡਾ ਪ੍ਰੋਪਰ ਟੈਸਟ ਲੈਂਦੇ ਆ ਮੂਹਰੇ, ਜਿਹੜਾ ਰਿਕਾਰਡਿੰਗ ਰੱਖ ਕੇ ਮੂਹਰੇ ਉਹਦੇ ਵਿੱਚ ਤੁਹਾਡਾ ਜਿਹੜੀ ਆ ਉਹ ਰਿਕਾਰਡ ਹੁੰਦੀ ਆ, ਜਿਹੜਾ ਵੀ ਤੁਸੀਂ ਕੁਐਸਚਨ ਆਨਸਰ ਤੁਹਾਨੂੰ ਕਰਦੇ ਆ, ਉਹ ਵਿੱਚ ਰਿਕਾਰਡ ਹੁੰਦੇ ਆ ਤੇ ਪ੍ਰੋਪਰ ਉਹ ਟੈਸਟ ਲੈਂਦੇ ਆ। ਬਾਕੀ ਪਤਾ ਨਹੀਂ ਹੋਊਗਾ ਕੋਈ, ਮੈਂ ਜਿੱਦਾਂ ਇਸ ਚੱਕਰਾਂ 'ਚ ਪੈਣਾ ਵੀ ਨਹੀਂ ਚਾਹੁੰਦਾ ਕਿ ਆਪਾਂ ਇਹ ਆਰਗਿਊ ਦੇ ਵਿੱਚ ਕਿ ਕੋਈ ਕਿੱਦਾਂ ਕਰਾਉਂਦਾ, ਕੋਈ ਨਹੀਂ ਕਿੱਦਾਂ ਦਾ। ਪਰ ਜਿੱਦਾਂ ਮੈਂ ਕੀਤੀ ਹੈ, ਮੈਂ ਤੁਹਾਨੂੰ ਆਪਣਾ ਦੱਸ ਰਿਹਾ ਕਿ ਮੈਂ ਜਦੋਂ CPCS ਦੀ ਟੈਸਟ ਦਿੰਦਾ, ਮੈਂ ਪ੍ਰੋਪਰ ਪੜ੍ਹ ਕੇ ਟੈਸਟ ਜਿਹੜਾ ਉਹ ਪੁੱਛ ਕੇ ਕੁਐਸਚਨ ਆਨਸਰ ਕਰਦੇ ਆ ਤੇ ਸਾਨੂੰ ਪੜ੍ਹਨਾ ਪੈਂਦਾ। ਹਫ਼ਤਾ ਪਹਿਲਾਂ ਤੁਹਾਨੂੰ ਆਨਸਰ ਸ਼ੀਟ ਦੇ ਦਿੰਦੇ ਆ ਜਾਂ ਕੁਐਸਚਨ ਆਨਸਰ ਦੇ ਦਿੰਦੇ ਆ ਕਿ ਇਹਦੇ ਵਿੱਚੋਂ ਤੁਹਾਨੂੰ ਜਿਹੜੇ ਕੁਐਸਚਨ ਆਨਸਰ ਆਉਣੇ ਆ, ਤੇ ਰਿਵੀਜ਼ਨ ਕਰਕੇ ਤੇ ਉਹਦੇ ਵਿੱਚੋਂ ਹੀ ਕੁਐਸਚਨ ਆਨਸਰ ਉਹ ਪੁੱਛਦੇ ਆ ਉੱਪਰ ਥੱਲੇ ਕਰਕੇ। ਤੇ ਉਹ ਪ੍ਰੋਪਰ ਜਿੱਦਾਂ ਆਪਣੀ ਇੰਟਰਵਿਊ ਲੈਂਦੇ ਆ, ਉਹ ਮਿਡਲ ਦੇ ਵਿੱਚ ਰਿਕਾਰਡਰ ਰੱਖ ਕੇ ਤੇ ਉਹਦੀ ਜਿਹੜੀ ਇੰਟਰਵਿਊ ਪ੍ਰੋਪਰ ਹੁੰਦੀ ਆ। ਤੇ ਪ੍ਰੈਕਟੀਕਲ ਟੈਸਟ we of course, ਜਦੋਂ ਪ੍ਰੈਕਟੀਕਲ ਆਪਾਂ ਕਰਦੇ ਆ, ਤੁਹਾਨੂੰ ਚਲਾ ਕੇ ਦੇਖਦੇ ਆ, ਫੋਟੋਆਂ ਖਿੱਚਦੇ ਆ, ਪ੍ਰੂਫ ਲੈਂਦੇ ਆ, ਸਾਰੀਆਂ ਫੋਟੋਆਂ ਖਿੱਚ ਕੇ ਚਲਾਉਂਦੇ ਦੀਆਂ, ਹਨਾ, ਕਿੱਦਾਂ ਤੁਸੀਂ ਉਹ ਅਪ ਸਾਈਡ ਉੱਪਰ ਕਰਨੀ ਹੈ, ਥੱਲੇ ਡਾਊਨ ਸਾਈਡ ਥੱਲੇ ਰੱਖਣੀ ਹੈ, ਹੈਵੀ ਸਾਈਡ, ਇਹ ਉਹ ਹਿੱਲ ਦੇ ਉੱਪਰ ਜਾਂ ਸਮਾਨ ਮੂਵ ਕਰਾਉਣ ਵੇਲੇ, ਜਾਂ ਜੇ ਤੁਸੀਂ ਸਲਿੰਗਰ ਦਾ ਕਰਦੇ ਆ ਸਮਾਨ ਚੁਕਾ ਕੇ ਕ੍ਰੇਨ ਦੇ ਨਾਲ, ਜਾਂ ਤੁਸੀਂ ਡੰਪ ਦਾ ਕਰਦੇ ਆ, ਫੋਰਕਲਿਫਟ ਦਾ ਕਰਦੇ ਆ, ਉਹ ਉੱਪਰ ਸਮਾਨ ਹਾਈ ਦੇ ਉੱਪਰ ਰਖਾ ਕੇ ਨਾ ਲਿਫਟ ਕਰਾਉਂਦੇ, ਹਾਈ ਲਿਫਟ ਜਿਹੜੀ ਹੁੰਦੀ ਆ, ਇਹ ਹੁੰਦੀ ਹੈ CPCS। NPOR ਦੇ ਮੈਂ ਇਹ ਨਹੀਂ ਕਹਿੰਦਾ ਕਿ NPOR ਤੇ CPCS ਦੇ ਵਿੱਚ ਮੈਂ ਕਦੀ ਕੰਪੈਰੀਜ਼ਨ ਨਹੀਂ ਕਰਦਾ ਤੇ ਨਾ ਹੀ ਮੈਂ ਕਰਨਾ ਚਾਹੁੰਦਾ, ਕਿਉਂਕਿ ਜਿਹੜੀਆਂ ਟਿਕਟਾਂ ਆ ਉਹਦੇ ਨਾਲ ਨਹੀਂ ਪਤਾ ਲੱਗਦਾ ਕਿ ਤੁਸੀਂ ਆਪਰੇਟਰ ਕਿੱਦਾਂ ਦੇ ਆ, ਤੁਹਾਡੇ ਐਕਸਪੀਰੀਅੰਸ ਨਾਲ ਪਤਾ ਲੱਗਦਾ। ਡਜ਼ੰਟ ਮੈਟਰ ਟਿਕਟ ਤੁਹਾਡੇ ਕੋਲ ਕਿਹੜੀ ਹੈ, ਚਾਹੇ NPOR ਹੈ ਚਾਹੇ CPCS ਹੈ, ਜੇ ਤੁਹਾਡਾ ਐਕਸਪੀਰੀਅੰਸ ਹੈ ਉਹ ਤੋਂ ਪਤਾ ਲੱਗਦਾ ਕਿ ਤੁਸੀਂ ਟ੍ਰੇਨਡ ਆਪਰੇਟਰ ਹੈਗੇ ਆ ਪ੍ਰੋਪਰ। ਨਾ ਕਿ ਮੇਰੇ ਕੋਲ ਹਾਂ CPCS ਆ ਤੇ ਮੈਨੂੰ ਜ਼ਿਆਦਾ ਪਤਾ ਜਾਂ ਮੈਨੂੰ ਜ਼ਿਆਦਾ ਟ੍ਰੇਨਿੰਗ ਹੈ ਮੇਰੀ, ਹੈ ਨਾ, ਜਾਂ ਜ਼ਿਆਦਾ ਐਕਸਪੀਰੀਅੰਸ ਹੈ, ਇਦਾਂ ਨਹੀਂ ਹੈਗਾ। ਜਿੰਨਾ ਤੁਸੀਂ ਮਸ਼ੀਨ ਦੇ ਉੱਪਰ ਟਾਈਮ ਸਪੈਂਡ ਕਰਦਾ, ਉਹ ਤੋਂ ਬਾਅਦ NPOR ਬਣਾ ਲਓ, ਤਾਂ ਇਹਦਾ ਮਤਲਬ ਇਹ ਨਹੀਂ ਕਿ ਤੁਹਾਨੂੰ ਉਹ ਘੱਟ ਐਕਸਪੀਰੀਅੰਸ ਵਾਲਾ ਜਿੱਦਾਂ ਉਹ ਆਪਰੇਟਰ ਬਣਾ ਦਿੰਦੀ ਆ। ਆਪਰੇਟਰ ਆਪਰੇਟਰ ਹੀ ਆ, ਉਹ ਤੁਹਾਡੇ ਐਕਸਪੀਰੀਅੰਸ ਨਾਲ ਬਣਦਾ, ਕਿੰਨੇ ਸਾਲ ਤੁਸੀਂ ਕੰਮ ਕੀਤਾ ਕੰਸਟਰਕਸ਼ਨ ਦੇ ਵਿੱਚ, ਮਸ਼ੀਨ ਦੇ ਉੱਪਰ ਕਿੰਨਾ ਸਾਲ ਕੰਮ ਕੀਤਾ, ਉਹਦੇ ਨਾਲ ਪ੍ਰੋਪਰ ਆਪਰੇਟਰ ਬਣਦਾ। ਹਾਂ, ਜਿਹੜੇ ਨਵੇਂ ਮੁੰਡੇ ਆਉਂਦੇ ਆ, ਉਹ ਵਿਚਾਰੇ ਪੁੱਛਦੇ ਆ ਕਿ ਭਾਜੀ ਆਪਾਂ NPOR ਬਣਾਈਏ, CPCS ਬਣਾਈਏ। ਤੇ ਆਫ ਕੋਰਸ ਜਦੋਂ ਤੁਸੀਂ ਨਵੀਂ ਟਿਕਟ ਬਣਾਉਂਦੇ ਆ, ਤੁਹਾਨੂੰ ਛੋਟੀਆਂ ਸਾਈਟਾਂ ਤੇ ਕੰਮ ਕਰਨ ਦਾ ਮੌਕਾ ਮਿਲਦਾ। ਤੇ ਮੈਂ ਉਹਨਾਂ ਨੂੰ ਇਹੀ ਕਹਿੰਦਾ ਹੁੰਦਾ, ਆਪਣੇ ਪੈਸੇ ਬਚਾਓ ਭਾਈ। ਜੇ ਤਾਂ ਤੁਹਾਡੀ ਚ ਹਿੰਮਤ ਹੈਗੀ ਆ, ਫੇਰ ਤਾਂ ਠੀਕ ਆ, ਫੇਰ ਤਾਂ 100% CPCS ਦੀ ਟਿਕਟ ਬਣਾਓ, ਕਿਉਂਕਿ ਵਧੀਆ ਮੇਰੇ ਹਿਸਾਬ ਦੇ ਨਾਲ ਅੱਗੇ ਐਕਸਪੀਰੀਅੰਸ ਵਧੀਆ ਬਣਦਾ ਤੇ ਨਾਲੇ ਤੁਹਾਨੂੰ ਇਹ ਨਹੀਂ ਵੀ ਕਿਸੇ ਸਾਈਟ ਤੇ ਗਏ ਹੋਵੋਗੇ ਤੇ ਤੁਹਾਨੂੰ ਵਾਪਸ ਮੋੜ ਦੇਣਗੇ ਜੀ, ਤੁਹਾਡੇ ਕੋਲ CPCS ticket ਹੈ ਨਹੀਂ, ਹਨਾ, NPOR ਦੀ ਅਸੀਂ ਐਕਸੈਪਟ ਨਹੀਂ ਕਰਦੇ। ਤੇ ਜੇ ਤੁਹਾਨੂੰ ਲੱਗਦਾ ਕਿ ਤੁਸੀਂ ਐਕਸਪੀਰੀਅੰਸ ਲੈਣਾ, ਕਿਤੇ ਕੰਮ ਕਰਦੇ ਆ ਨਾਲ ਮਾੜਾ ਮੋਟਾ ਚਲਾਉਣ ਨੂੰ, ਤਾਂ ਉਹਦੇ ਵਾਸਤੇ NPOR ਬਣਾ ਲਓ ਤਾਂ ਜ਼ਿਆਦਾ ਵਧੀਆ। ਉੱਥੇ ਇਹ ਹੋ ਜਾਂਦਾ ਕਿ ਐਟਲੀਸਟ ਤੁਹਾਡੇ ਕੋਲ ਕੋਈ ਟ੍ਰੇਨਿੰਗ ਹੈਗੀ ਆ, ਕੰਪੀਟੈਂਸੀ ਹੈਗੀ ਆ ਚਲਾਉਣ ਨੂੰ, ਕਿਉਂਕਿ ਸਾਰੀਆਂ ਸਾਈਟਾਂ ਚਾਹੇ ਛੋਟੀ ਆ ਚਾਹੇ ਵੱਡੀ ਆ, ਉਹ ਸਭ ਤੋਂ ਪਹਿਲਾਂ ਕੰਪੀਟੈਂਸੀ ਤੁਹਾਡੀ ਪੁੱਛਦੇ ਵੀ ਤੁਹਾਡੇ ਕੋਲ ਹੈਗੀ ਆ ਚਲਾਉਣ ਨੂੰ। ਅੱਗੇ ਹੁੰਦਾ ਸੀਗਾ ਪੁਰਾਣੇ ਟਾਈਮ 'ਚ ਜਿਹੜਾ ਮਰਜ਼ੀ ਚੜ੍ਹ ਜਾਂਦਾ ਸੀ ਮਸ਼ੀਨਾਂ ਦੇ ਉੱਪਰ, ਅਨਲੈਸ ਤੁਹਾਡਾ ਬਾਹਲਾ ਹੀ ਕਿਸੇ ਨਾਲ ਬਣਿਆ ਆ ਪਿਆਰ ਜਾਂ ਤੁਸੀਂ ਬਾਹਲਾ ਕਿਸੇ ਨਾਲ ਕੰਮ ਕਰਦੇ ਹੋ, ਫੋਰਮੈਨ ਵਧੀਆ ਤੁਹਾਨੂੰ ਉੱਥੇ ਕਹਿ ਦਿੰਦਾ ਚੱਲ ਚੜ੍ਹ ਜਾ ਮਸ਼ੀਨ ਦੇ ਉੱਪਰ। ਤੇ ਜੇ ਚੜ੍ਹ ਵੀ ਜਾਂਦੇ ਨੇ, ਐਨੀਥਿੰਗ ਹੈਪਨ, ਉਹ ਕਵਰ ਨਹੀਂ ਕਰਦਾ ਤੁਹਾਨੂੰ, ਨਾ ਫੋਰਮੈਨ ਨੂੰ ਕਵਰ ਕਰਨਾ ਨਾ ਤੁਹਾਨੂੰ ਕਰਨਾ। ਜੇ ਤੁਹਾਡੇ ਕੋਲ ਕੰਪੀਟੈਂਸੀ ਹੈ ਕਿਸੇ ਹੱਦ ਤੱਕ, ਚਲੋ ਉਹ ਕਵਰ ਕਰ ਜੂਗੀ। ਤੇ ਇਹ ਹੈਗਾ NPOR। ਬਾਕੀ ਪ੍ਰਾਈਸ ਦਾ ਵੀ ਬਹੁਤ ਫਰਕ ਹੈ NPOR ਤੇ CPCS ਦਾ। ਇਸੇ ਲਈ ਮੈਂ ਨਵੇਂ ਮੁੰਡਿਆਂ ਨੂੰ ਕਹਿੰਦਾ ਹੁੰਦਾ ਕਿ ਹਾਂ, ਜੇ ਤਾਂ ਹਿੰਮਤ ਹੈਗੀ CPCS ਬਣਾਓ, ਨਹੀਂ ਤਾਂ ਘੱਟ ਪੈਸਿਆਂ ਦੇ ਵਿੱਚ ਜਿਹੜੀ NPOR ਬਣ ਜਾਂਦੀ। ਜਿਹੜੀ CPCS ਆ ਉਹ ਜਿੱਦਾਂ ਡੋਜ਼ਰ ਡੂਜ਼ਰ ਦੀ ਹੋ ਗਈ, ਉਹ 500, 550, ਕੋਈ ਵੈਟ ਪਾਉਂਦਾ, ਕੋਈ ਨਹੀਂ VAT ਪਾਉਂਦਾ, ਉਨੇ ਕੁ ਦੇ ਵਿੱਚ ਬਣ ਜਾਂਦੀ। ਸੇ ਤੁਸੀਂ ਇਕੱਲਾ ਟੈਸਟ ਕਰਨਾ। ਟੈਸਟ ਦਾ ਮਤਲਬ ਇਹ ਹੁੰਦਾ ਕਿ ਤੁਹਾਨੂੰ ਮਾੜੀ ਮੋਟੀ ਨੌਲੇਜ ਹੈਗੀ ਆ ਕੰਮ ਵਾਸਤੇ, ਹਨਾ, ਤੇ ਉਹ ਤੁਸੀਂ ਚਲਾਇਆ ਜਾਂ ਤੁਹਾਨੂੰ ਕਿਤੇ ਉੱਥੇ ਸਿਰਫ ਉਹ ਤੁਸੀਂ ਤੋਂ ਉਹਨਾਂ ਨੇ ਚਲਾ ਕੇ ਦੇਖਣਾ ਉੱਪਰ ਥੱਲੇ ਕਰਾ ਕੇ ਕੋਈ ਵੀ ਮਸ਼ੀਨ ਆ, ਟੈਸਟ ਓਨਲੀ। ਉਹਦੇ ਵਿੱਚ ਇਹ ਹੋ ਜਾਂਦਾ ਕਿ ਤੁਸੀਂ CPCS ਦੇ ਵਿੱਚ ਟੈਸਟ ਦੇਣਾ, ਬੋਲ ਕੇ ਕੁਐਸਚਨ ਆਨਸਰ ਕਰਨੇ ਆ, ਤੇ ਪ੍ਰੈਕਟੀਕਲ ਦੇ ਵਿੱਚ ਇਹ ਹੁੰਦਾ ਕਿ ਉਹਦੇ ਵਿੱਚ ਟੈਸਟ 'ਚ ਤੁਹਾਤੋਂ ਉਹਨਾਂ ਨੇ ਮਸ਼ੀਨ ਚਲਾ ਕੇ ਦੇਖਣੀ ਹੈ ਕਿ ਤੁਸੀਂ ਮਾੜੀ ਮੋਟੀ ਚਲਾਉਂਦੇ ਆ। ਮਤਲਬ ਇਹ ਨਹੀਂ ਕਿ ਤੁਸੀਂ ਪੂਰਾ ਐਨ ਬਹਿ ਜਾ ਬਹਿ ਜਾ ਕਰਾਈ ਪਈ, ਐਦਾਂ ਨਹੀਂ। ਵੀ ਤੁਹਾਨੂੰ ਫੰਕਸ਼ਨ ਦਾ ਪਤਾ ਆ, ਤੁਹਾਨੂੰ ਮਸ਼ੀਨ ਦੀ ਸੇਫਟੀ, ਤੁਹਾਡੀ ਚੈੱਕ, ਤੁਸੀਂ ਚੈੱਕ ਕਿੱਦਾਂ ਕਰਦੇ ਮਸ਼ੀਨ ਨੂੰ, ਉਹਦੇ ਬੇਸਿਕ ਚੈੱਕ ਕੀ ਆ, ਤੇਲ ਤੂਲ ਜੇ ਉਹ ਤੁਸੀਂ ਕਰਦੇ ਆ, ਤੁਹਾਨੂੰ ਆਉਂਦਾ ਕਿ ਨਹੀਂ ਆਉਂਦਾ, ਇਹ ਚੀਜ਼ਾਂ ਉਹਨਾਂ ਨੇ ਦੇਖਣੀਆਂ ਹੁੰਦੀਆਂ। ਹਾਂ, ਜੇ ਤੁਸੀਂ ਟ੍ਰੇਨਿੰਗ ਲੈਣੀ ਆ ਫਿਰ ਤਾਂ 1000 ਤੋਂ 1500, 2000 ਤੱਕ ਵੀ, 2500 ਤੱਕ ਵੀ ਲੋਕੀ ਡੋਜ਼ਰ ਦੀ ਜਿਹੜੀ ਆ ਉਹ ਟਿਕਟ ਲਈ ਜਾਂਦੀ। ਸੇਮ 360 ਦੀ, ਉਹ ਵੀ 450 ਤੋਂ ਲੈ ਕੇ 550 ਦੇ ਵਿੱਚ VAT ਵਗੈਰਾ ਪਾ ਕੇ, ਉਹ ਵੀ ਸੇਮ ਹੀ ਆ। ਤੁਹਾਨੂੰ ਮਾੜਾ ਮੋਟਾ ਕਿਤੇ ਤੁਸੀਂ ਬੈਠਣ ਦਾ ਮੌਕਾ ਮਿਲਿਆ ਮਸ਼ੀਨ ਦੇ ਵਿੱਚ, ਕਿਸੇ ਛੋਟੀ ਕੰਪਨੀ ਦਾ ਤੁਸੀਂ ਕੰਮ ਕਰਦੇ ਆ, ਤੇ ਮੈਂ ਇਹੀ ਕਹਿੰਦਾ ਕਿ ਜਦੋਂ ਤੁਹਾਡੇ ਕੋਲ NPOR ਹੈਗੀ ਆ, ਤੁਸੀਂ ਏਦਾਂ ਕਿਤੇ ਐਕਸਪੀਰੀਅੰਸ ਲੈ ਕੇ ਅੱਗੇ ਤੁਹਾਡਾ ਮਾਈਂਡ ਬਣਦਾ, ਕਿਉਂਕਿ ਜਦੋਂ ਤੁਸੀਂ ਐਕਸਪੀਰੀਅੰਸ ਹੋ ਜਾਂਦੇ ਆ, ਤੁਸੀਂ ਵੱਡੀਆਂ ਕੰਪਨੀਆਂ ਜਾਣਾ ਸ਼ੁਰੂ ਕਰਦੇ ਆ, ਫਿਰ ਤੁਹਾਨੂੰ ਲੱਗਣ ਲੱਗ ਪੈਂਦਾ ਕਿ ਯਾਰ ਹਾਂ, ਮੈਨੂੰ CPCS ਚਾਹੀਦੀ ਕਿਤੇ ਨਾ ਕਿਤੇ, ਮੈਨੂੰ CPCS ਬਣਾਉਣੀ ਚਾਹੀਦੀ ਆ। ਹੋ ਸਕਦਾ ਤੁਹਾਡਾ ਕਈ ਸਾਲ ਤੁਸੀਂ ਛੋਟੀ ਨਾਲ ਲੱਗੀ ਜਾਓ, ਵਧੀਆ ਪੈਸੇ ਮਿਲਦੇ ਆ ਨਾ, ਵੱਡੀਆਂ ਛੋਟੀਆਂ ਫਰਮਾਂ ਵੀ ਪੈਸੇ ਵਧੀਆ ਦਿੰਦੀਆਂ, ਤੇ ਤੁਹਾਨੂੰ ਉਹਨਾਂ ਨਾਲ ਸਰੀ ਜਾਵੇ, ਤੁਹਾਨੂੰ ਲੋੜ ਹੀ ਨਾ ਪਵੇ CPCS ਬਣਾਉਣ ਦੀ। ਤੇ ਪਰਮਾਤਮਾ ਕਰੇ ਲੋੜ ਹੀ ਨਾ ਪਵੇ, ਤੁਹਾਡਾ ਸਸਤੇ ਪੈਸੇ, ਘੱਟ ਪੈਸਿਆਂ 'ਚ ਸਰੀ ਜਾਵੇ, ਵਧੀਆ ਗੱਲ ਹੈ ਨਾ। ਤੇ ਸੇਮ ਜਿੱਦਾਂ ADT ਹੋ ਗਿਆ, 400 ਲੈ ਕੇ 500 ਪਾਉਂਡ ਦੇ ਵਿੱਚ ਉਹਦੀ CPCS ticket ਬਣ ਜਾਂਦੀ ਆ। ਤੇ ਡੰਪਾ ਹੋ ਗਿਆ, ਉਹਦੀ ਤੁਹਾਡੀ 300 ਤੋਂ 350, 400। ਇਹਦੇ ਵਿੱਚ ਜਿਹੜੀ CPCS ਦੀ ਟੈਸਟ, ਇਹ ਮੈਂ ਸਿਰਫ ਟੈਸਟ ਓਨਲੀ ਦੱਸਦਾ। ਜੇ ਤੁਸੀਂ ਟੈਸਟ ਕਰਨਾ ਕੱਲਾ, ਟੈਸਟ ਦੇ ਵਿੱਚ ਤੁਹਾਡਾ ਥਿਊਰੀ ਟੈਸਟ ਹੋ ਗਿਆ, ਪ੍ਰੈਕਟੀਕਲ ਟੈਸਟ ਹੋ ਗਿਆ, ਉਹਨਾਂ ਨੇ ਚਲਾ ਕੇ ਦੇਖਣਾ ਤੇ ਤੁਹਾਡੇ ਕੁਐਸਚਨ ਆਨਸਰ ਸੁਣਨੇ ਆ, ਉਹ ਸਿਰਫ ਟੈਸਟ ਓਨਲੀ ਹੋ ਜਾਂਦਾ। ਤੇ ਇਹ ਹੋ ਜਾਂਦਾ CPCS। ਜਿਹੜੀ NPOR ਦੀ ਆ, ਉਹ ਮੈਨੂੰ ਲੱਗਦਾ ਕਿ ਸ਼ਾਇਦ 250 ਤੋਂ ਲੈ ਕੇ 300 ਪਾਉਂਡ ਦੇ ਵਿੱਚ ਵਿੱਚ ਉਹਦਾ ਟੈਸਟ ਓਨਲੀ ਆ, ਜੇ ਤੁਸੀਂ ਉਹ ਕਰਨੀ ਹੈ। ਤੇ ਉਹਦਾ ਮੈਨੂੰ ਐਗਜ਼ੈਕਟਲੀ ਪ੍ਰੋਸੀਜਰ ਨਹੀਂ ਪਤਾ, I think same ਹੀ ਆ ਕਿ ਉਹਦੇ ਵੀ ਕੁਐਸਚਨ ਆਨਸਰ ਹੁੰਦੇ ਆ ਤੇ ਰਿਕਾਰਡਿੰਗ ਦਾ ਮੈਨੂੰ ਪਤਾ ਨਹੀਂ। I think ਜਿਹਦਾ ਸੇਮ ਹੀ ਆ, I think ਥੋੜਾ ਜਿਹਾ ਸ਼ਾਇਦ ਡਿਫਰੈਂਸ ਹੋਵੇ, ਪਰ ਕਈਆਂ ਨੂੰ ਤਾਂ ਘਰ ਬੈਠਿਆਂ ਨੂੰ ਵੀ ਮਿਲ ਜਾਂਦੀ ਹੈ NPOR ਦੀ ਟਿਕਟ। ਇਹ ਹੈ ਜੀ, ਇਹ ਹੈਗਾ ਪ੍ਰਾਈਸ ਦਾ ਫਰਕ ਇਹਨਾਂ ਦਾ। ਤੇ ਬਾਕੀ ਜੇ ਤੁਸੀਂ ਬਣਾਉਣੀ ਆ, ਬੇਝਿਜਕ ਹੋ ਕੇ NPOR ਬਣਾਓ ਚਾਹੇ CPCS। ਜੇ ਤਾਂ ਤੁਹਾਡਾ ਬਜਟ ਠੀਕ ਹੈ, ਫਿਰ CPCS ਬਣਾ ਲਓ, ਨਹੀਂ ਤਾਂ NPOR ਵੀ ਮੋਸਟਲੀ ਸਾਈਟਾਂ ਤੇ 100 ਦੇ ਵਿੱਚੋਂ ਮਤਲਬ 80% ਸਾਈਟਾਂ ਤੇ ਚੱਲਦੀ ਆ। ਜਿੱਦਾਂ ਹੁਣ ਜੇ ਤੁਸੀਂ ਕਹ ਲਓ ਬਰਮਿੰਘਮ ਏਰੀਆ ਦੇ ਵਿੱਚ ਰਹਿੰਦੇ ਹੋ ਤੁਸੀਂ, ਇੱਥੇ HS2 ਆ, ਫੇਰ ਤੁਸੀਂ ਕੋਸ਼ਿਸ਼ ਕਰੋ ਕਿ ਤੁਹਾਨੂੰ ਲੱਗਦਾ ਕਿ ਤੁਹਾਡਾ ਕੋਈ ਫਰੈਂਡ ਹੈਗਾ HS2 ਦੇ ਵਿੱਚ ਏਜੰਸੀ ਥਰੂ ਲਵਾ ਸਕਦਾ, ਫੇਰ ਤਾਂ CPCS ਹੀ ਕਰੋ ਤਾਂ ਜ਼ਿਆਦਾ ਬੈਟਰ ਹੈ। CPCS ਉਹਨਾਂ ਨੂੰ ਬੈਸਟ ਆ, ਮਤਲਬ ਪ੍ਰੈਫਰੈਂਸ ਵੀ CPCS ਆ, ਸਿਰਫ ਇਸੇ ਲਈ ਕਿ ਉਹਨੂੰ ਪ੍ਰੈਫਰੈਂਸ ਹੈਗੀ ਆ ਸਾਰੀਆਂ ਸਾਈਟਾਂ ਤੇ, ਇਸ ਲਈ ਨਾ ਕਿ ਇਸ ਲਈ ਕਿ ਤੁਸੀਂ ਉਹਨੂੰ ਬੈਟਰ ਜਿਹੜਾ ਆਪਰੇਟਰ ਬਣ ਜਾਂਦੇ ਆ। ਆਪਰੇਟਰ ਤੁਹਾਨੂੰ ਮੈਂ ਦੱਸਿਆ ਐਕਸਪੀਰੀਅੰਸ ਨਾਲ ਹੀ ਬਣਦੇ ਆ। ਤੇ ਬਾਕੀ ਮੈਂ ਹੋਰ ਯਾਰ ਨੰਬਰ ਵਾਸਤੇ ਕਹਿਣਾ ਸੀ, ਮੇਰੇ ਭਰਾ ਜਿੱਦਾਂ ਫੋਨ ਮੈਸੇਜ ਕਰਕੇ ਨੰਬਰ ਬਹੁਤ ਮੰਗਦੇ ਆ, ਮੈਂ ਬਹੁਤ ਮਾਫੀ ਮੰਗਦਾ ਇਹਦੇ ਵਿੱਚ, ਇਹ ਨਾ ਸਮਝੋ ਕਿ ਬੰਦੇ ਦਾ ਐਟੀਟਿਊਡ ਬਹੁਤ ਆ, ਨੰਬਰ ਨਹੀਂ ਦਿੰਦਾ। ਤੇ ਮੈਂ ਬਹੁਤ ਮਾਫੀ ਮੰਗਦਾ ਹੱਥ ਜੋੜ ਕੇ ਤੁਹਾਡੇ ਕੋਲ, ਨੰਬਰ ਨਹੀਂ ਮੈਂ ਦਿੰਦਾ ਵਿੱਚ। ਮੈਂ ਵਿੱਚ ਹੀ ਪੁੱਛ ਲੈਂਦਾ ਕਿ ਮੈਨੂੰ ਕੋਈ ਮੈਸੇਜ ਕਰ ਦਿਓ, ਮੈਂ ਉਹਦਾ ਰਿਪਲਾਈ ਜ਼ਰੂਰ ਦਿੰਦਾ, ਚਾਹੇ ਮੈਂ 2 ਦਿਨ ਅਟਕ ਕੇ ਦੇਵਾਂ, ਸ਼ਾਇਦ ਉਦੋਂ ਹੀ ਦੇ ਦੇਵਾਂ, ਚਾਹੇ 4 ਦਿਨ ਰੁਕ ਕੇ ਦੇਵਾਂ, ਪਰ ਮੈਂ ਰਿਪਲਾਈ ਉਹਦਾ ਜ਼ਰੂਰ ਦਿੰਦਾ ਹੁੰਦਾ। ਮੈਨੂੰ ਮੈਸੇਜ 'ਚ ਹੀ ਪੁੱਛ ਲਿਆ ਕਰੋ। ਦਾ ਰੀਜ਼ਨ ਇਹ ਹੈ ਕਿ ਮੇਰੇ ਤੋਂ ਇੱਕ ਪਰਸਨਲ ਨੰਬਰ ਹੈ, ਮੈਂ ਭਰਾਵਾ ਤੁਹਾਡੇ ਵਰਗਾ ਹੀ ਕੰਮ ਕਰਨ ਵਾਲਾ ਬੰਦਾ, ਮੈਂ ਕੋਈ ਇੱਥੇ ਮੈਨੇਜਰ ਨਹੀਂ ਕੋਈ, ਮੈਂ ਆਪਣੀ ਕੰਪਨੀ ਨਹੀਂ ਖੋਲ੍ਹੀ, ਨਾ ਮੈਂ ਟ੍ਰੇਨਿੰਗ ਕਰਾਉਂਦਾ ਕੋਈ ਵੀ, ਹੈ ਨਾ। ਮੈਂ ਤਾਂ ਸਿਰਫ ਆਪਣੇ ਪੰਜਾਬੀ ਭਰਾਵਾਂ ਲਈ, ਕੋਈ ਵੀ ਆ, ਚਾਹੇ ਇੰਡੀਅਨ ਭਰਾ ਜਾਂ ਪੰਜਾਬੀ ਭਰਾ, ਚਾਹੇ ਪਾਕਿਸਤਾਨੀ ਭਰਾ, ਕੋਈ ਵੀ ਹੈ ਨਾ, ਮੈਂ ਪੰਜਾਬੀ ਜਿਹਨਾਂ ਨੂੰ ਇੰਗਲਿਸ਼ 'ਚ ਵੀਡੀਓ ਬਹੁਤ ਹੈ ਪਰ ਉਹਨਾਂ ਨੂੰ ਸਮਝ ਨਹੀਂ ਆਉਂਦੀਆਂ, ਮੈਂ ਪੰਜਾਬੀ 'ਚ ਬਣਾਉਂਦਾ ਕਿ ਚੱਲ ਕਿਸੇ ਦੀ ਹੈਲਪ ਹੋ ਸਕੇ ਸਿਰਫ, ਹੋਰ ਮੇਰਾ ਕੋਈ ਰੀਜ਼ਨ ਨਹੀਂ ਹੈਗਾ, ਨਾ ਕੋਈ ਪੈਸੇ ਬਣਾਉਣ ਦਾ, ਨਾ ਕੋਈ ਹੋਰ, ਨਾ ਕੋਈ ਲੈਣਾ, ਨਾ ਕੋਈ ਦੇਣਾ, ਹਨਾ। ਤੇ ਨੰਬਰ ਮੈਂ ਤੁਹਾਡੇ ਵਰਗਾ ਹੀ ਕੰਮ ਕਰਦਾ, ਤੁਹਾਨੂੰ ਪਤਾ ਵੀ ਕੰਮ ਦੇ ਉੱਪਰ ਜਦੋਂ ਤੁਸੀਂ ਕੰਮ ਕਰਦੇ ਹੁੰਦੇ ਆ ਕਿ ਕੋਈ ਫੋਰਮੈਨ, ਕੋਈ ਸੁਪਰਵਾਈਜ਼ਰ ਤੁਹਾਨੂੰ ਖੜਾ ਫੋਨ ਤੇ ਲੱਗਾ ਪਸੰਦ ਨਹੀਂ ਕਰਦਾ। ਹੁਣ ਮੇਰੇ ਕੋਲ 1300 ਬੰਦਾ ਵਿੱਚ ਹੈਗਾ ਆ, ਹੁਣ ਮੈਨੂੰ ਮੰਨ ਲਓ ਜੀ ਵਿੱਚੋਂ 700 ਬੰਦਾ ਵੀ ਮੇਰਾ ਨੰਬਰ ਲੈ ਲਵੇ ਤੇ ਮੈਨੂੰ ਫੋਨ ਕਰੀ ਜਾਵੇ 15 ਮਿੰਟਾਂ ਬਾਅਦ, 20 ਮਿੰਟਾਂ ਬਾਅਦ, ਤੁਹਾਨੂੰ ਪਤਾ ਇੱਕ ਵਾਰ ਚੀਜ਼ ਸਮਝਾਏ ਤੇ ਨਹੀਂ ਕੰਮ ਆਉਂਦੀ, ਅਗਲਾ ਫੋਨ ਲਾ ਕੇ ਪੁੱਛਦਾ, "ਹਾਂਜੀ ਭਾਜੀ, ਆਹ ਬਟਨ ਇੱਥੋਂ ਪ੍ਰੈਸ ਹੋਣਾ, ਉੱਥੋਂ ਹੋਣਾ", ਚੰਗੀ ਤਰ੍ਹਾਂ ਸਮਝਾਉਣਾ ਪੈਂਦਾ ਨਾ। ਤੇ ਜੇ ਮੈਂ ਏਦਾਂ ਲੱਗਾ ਰਵਾਂ ਤਾਂ ਮੇਰੇ ਮੈਂ ਆਪ ਸ਼ੁਰੂ ਘਰੇ ਬਹਿ ਜਾਊਂਗਾ। ਤੇ ਇਹੀ ਰੀਜ਼ਨ ਹੈ ਭਾਈ, ਮੈਂ ਵੀ ਤੁਹਾਡੇ ਵਾਂਗ ਰੋਟੀ ਕਮਾਉਂਦਾ ਤੇ ਮੈਂ ਕੰਮ ਕਰਦਾ, ਤੇ ਮੇਰਾ ਵਿੱਚ ਫੋਨ ਜਿਹੜਾ ਅਟੈਂਡ ਕਰਨਾ ਬਿਲਕੁਲ ਹੀ ਬੰਦ ਹੀ ਆ ਤਕਰੀਬਨ, ਬਹੁਤ ਘੱਟ ਚ ਬ੍ਰੇਕ ਟਾਈਮ ਹੀ ਕੋਈ ਵੀਡੀਓ ਵੂਡੀਓ ਬਣਾਉਂਦਾ ਹੁੰਦਾ ਤੇ ਬ੍ਰੇਕ ਟਾਈਮ ਹੀ ਕੋਈ ਫੋਨ ਕਰੀਦਾ ਤੇ ਫੋਨ ਅਲਾਉਡ ਨਹੀਂ ਹੁੰਦਾ। ਫੋਨ ਨੰਬਰ ਜਿਹੜਾ ਨਹੀਂ ਦੇਣਾ ਉਹ ਤਾਂ ਚਲੋ ਕੋਈ ਨਹੀਂ, ਜਦੋਂ ਦੇ ਕੇ ਤੁਸੀਂ ਚੱਕਣਾ ਨਹੀਂ ਉਹ ਸਭ ਨਾਲੋਂ ਮਾੜੀ ਗੱਲ ਆ, ਹਨਾ। ਉਹ ਫਿਰ ਫਾਇਦਾ ਕੀ ਦੇਣ ਦਾ ਜੇ ਤੁਸੀਂ ਗੱਲ ਹੀ ਨਹੀਂ ਕਰ ਸਕਦੇ ਅਗਲੇ ਨਾਲ ਨਾ। ਤੇ ਇਹੀ ਰੀਜ਼ਨ ਹੈ ਮੇਰਾ ਨੰਬਰ ਨਹੀਂ ਮੈਂ ਦਿੰਦਾ। ਪਲੀਜ਼ ਪਲੀਜ਼ ਹਨਾ, ਮਾਫ ਨਾ ਕਰਿਓ, ਮਾਫ ਕਰਿਓ, ਗੁੱਸਾ ਨਾ ਕਰਿਓ। ਤੇ ਇਹੀ ਆ, ਕੋਈ ਮੇਰਾ ਐਟੀਟਿਊਡ ਨਹੀਂ ਇਹਦੇ ਵਿੱਚ, ਕੋਈ ਇਹ ਨਹੀਂ ਕਹਿਣਾ ਬੰਦੇ ਨੂੰ ਜ਼ਿਆਦਾ ਹੁਣ ਚੌੜਾ ਹੋਈ ਫਿਰਦਾ ਜਾਂ ਇਹਨੂੰ ਪੁੱਛਣਾ ਸੀ ਕੁਛ, ਤੇ ਤਾਂ ਕਰਕੇ ਮੈਂ ਜਿਹੜਾ ਆਪਣਾ ਨੰਬਰ ਨਹੀਂ ਦਿੰਦਾ। ਮੇਰਾ ਪਰਸਨਲ ਨੰਬਰ ਹੈ। ਮੈਂ ਕੋਈ ਜੇ ਮੇਰਾ ਕੰਮ ਹੀ ਇਹ ਹੋਵੇ ਨਾ, ਫਿਰ ਪਤਾ ਵੀ ਯਾਰ ਕੋਈ ਨਹੀਂ ਫੋਨ ਆਇਆ ਅਟੈਂਡ ਕਰੀ ਚਲੋ ਸਮਝਾਈ ਜਾਵਾਂ ਨਾ, ਫਿਰ ਤਾਂ ਚੱਕਰ ਹੀ ਕੋਈ ਨਹੀਂ ਹੈਗਾ। ਮੈਂ ਵੀ ਭਰਾਵਾ ਦਿਹਾੜੀ ਲਾ ਕੇ ਤੇ ਜਿੰਨੀ ਦਿਹਾੜੀ ਲਾਉਂਗੇ ਤੇ ਮੈਨੂੰ ਪੈਸੇ ਮਿਲਣੇ ਆ, ਤੇ ਫੋਨ ਤੇ ਲੱਗਣ ਦੇ ਅਗਲੇ ਨੇ ਮੈਨੂੰ ਪੈਸੇ ਦੇਣੇ ਨਹੀਂ। ਤੁਹਾਨੂੰ ਵੀ ਪਤਾ ਜਿਹੜੇ ਕੰਸਟਰਕਸ਼ਨ ਸਾਈਟਾਂ ਤੇ ਕੰਮ ਕਰਦੇ, ਕਿੱਦਾਂ ਦੀਆਂ ਸਾਈਟਾਂ ਤੇ ਕਿੱਦਾਂ ਦੇ ਉੱਥੇ ਬੰਦੇ ਹੁੰਦੇ ਆ। ਕੋਈ ਵੀ ਲਾਈਕ ਨਹੀਂ ਕਰਦਾ ਕਿ ਉੱਥੇ ਖਾਸ ਤੌਰ ਤੇ ਜਿਹੜੀ ਤੁਸੀਂ ਹੈਵੀ ਮਸ਼ੀਨਰੀ ਆ, ਕਿੰਨੇ ਪੈਸੇ ਪੈਂਦੇ ਉਹਨਾਂ ਨੂੰ ਦਿਹਾੜੀ ਦੇ, ਉਹ ਵੀ ਆਪਣੀ ਜਗ੍ਹਾ ਸਹੀ ਆ। ਇੰਨੇ ਪੈਸੇ ਪੈਂਦੇ ਹੁੰਦੇ, ਅਗਲੇ ਵੀ ਨਹੀਂ ਚਾਹੁੰਦੇ ਕਿ ਖੜੀ ਰਵੇ, ਖੜੀ ਦੇ ਇੰਨੇ ਪੈਸੇ ਥੋੜੀ ਦੇਣੇ ਅਸੀਂ ਨਾ, ਨਾ ਆਪਰੇਟਰ ਦੇ ਤੇ ਨਾ ਮਸ਼ੀਨ ਦੇ ਉਹਨਾਂ ਦੇ। ਤੇ ਇਹੀ ਆ, ਬਾਕੀ ਇਹੀ ਆ NPOR ਤੇ ਕੰਸਟਰਕਸ਼ਨ ਜਿਹੜੀ ਆ ਆਪਣੀ CPCS ਦਾ ਫਰਕ। ਤੇ ਜੀ ਸਦਕੇ ਕਰੋ ਜਿਹਨੇ ਕਰਨੀ ਆ, ਮੋਸਟ welcome ਸਾਰੇ, ਪਰਮਾਤਮਾ ਕਰੇ ਕਾਮਯਾਬ ਹੋਵੋ ਤੁਸੀਂ ਸਾਰੇ ਜਾਣੇ। ਟਿਕਟਾਂ ਬਣਾਓ ਤੇ ਵੱਧ ਤੋਂ ਵੱਧ ਟਿਕਟਾਂ ਬਣਾਓ ਜਿੰਨੀਆਂ, ਅੱਗੇ ਵਧੋ ਬਸ। ਇਹ ਨਹੀਂ ਵੀ ਤੁਸੀਂ ਲੇਬਰ ਤੇ ਡਿਗ ਕਰੀ ਜਾਂਦੇ, ਕਈ ਕਈ ਸਾਲ ਡਿਗ ਹੀ ਕਰੀ ਜਾਂਦੇ, ਹੈਂਡ ਡਿਗ ਕਰੀ ਜਾਂਦੇ, ਬਾਹਰ ਖੜੇ ਆ ਧੁੱਪੇ ਮੀਂਹ ਦੇ ਵਿੱਚ। ਜੇ ਤੁਹਾਨੂੰ ਮੌਕਾ ਮਿਲਦਾ ਤਾਂ ਜਾਂ ਜਿੱਦਾਂ ਜੇ ਸਾਈਟ ਤੇ ਵੀ ਜਾਂਦੇ ਆ, ਜੇ ਤੁਹਾਨੂੰ ਮੌਕਾ ਮਿਲਦਾ ਮਸ਼ੀਨ ਤੇ ਚੜ੍ਹਨ ਦਾ, ਜ਼ਰੂਰ ਬਣਾਓ। ਮਸ਼ੀਨ ਤੇ ਚੜ੍ਹਨ ਦਾ ਮੌਕਾ ਤੁਹਾਡਾ ਜਿਹੜਾ 80% ਵੱਧ ਜਾਂਦਾ ਜੇ ਤੁਹਾਡੇ ਕੋਲ ਕੋਈ ਵੀ ਟਿਕਟ ਹੈਗੀ ਆ, ਚਾਹੇ ਉਹ ਇਨ ਹਾਊਸ ਹੋਵੇ, ਚਾਹੇ ਉਹ NPOR ਦੀ ਹੋਵੇ, ਚਾਹੇ ਉਹ CPCS ਹੋਵੇ। ਫਿਰ ਜਿਹੜਾ ਫੋਰਮੈਨ ਹੈ ਉਹ ਵੀ ਥੋੜਾ ਝਿਜਕਦਾ ਘੱਟ ਆ, ਉਹਨੂੰ ਪਤਾ ਵੀ ਮੇਰੀ ਜ਼ਿੰਮੇਵਾਰੀ ਨਹੀਂ ਤਾਂ ਬਣ ਜਾਣੀ ਆ, ਉਹ ਵੀ ਤੁਹਾਨੂੰ ਕਹਿ ਦਿੰਦਾ ਕੋਈ ਨਹੀਂ ਚੜ੍ਹ ਜਾ। ਨਹੀਂ ਫੋਰਮੈਨ ਕੋਈ ਡਰਾਈਵਰ ਨਹੀਂ ਆਇਆ, ਛੁੱਟੀ ਕਰ ਗਿਆ ਜਾਂ ਘੰਟਾ ਪਹਿਲਾਂ ਚਲ ਗਿਆ ਜਾਂ ਬ੍ਰੇਕ ਤੇ ਉਹ ਚਲ ਗਿਆ, ਤਾਂ ਤੁਸੀਂ ਉਹਦਾ ਕਵਰ ਕਰ ਸਕਦੇ ਆ ਤੇ ਤੁਹਾਨੂੰ ਕੋਈ ਰੋਕ ਵੀ ਨਹੀਂ ਸਕਦਾ ਜਦੋਂ ਤੁਹਾਡੇ ਕੋਲ ਜਿਹੜੀ ਆ ਉਹ ਕੰਪੀਟੈਂਸੀ ਹੈਗੀ ਆ। ਤੇ ਜੀ ਸਦਕੇ ਬਣਾਓ, NPOR ਦੀ ਬਣਾਓ ਤੇ ਚਾਹੇ CPCS ਬਣਾਓ। ਤੇ ਫਰਕ ਮੈਂ ਤੁਹਾਨੂੰ ਦੱਸਤਾ, ਹੁਣ ਤੁਹਾਡਾ ਡਿਸੀਜਨ ਹੈ ਕਿ ਤੁਸੀਂ CPCS ਬਣਾਉਣੀ ਆ ਜਾਂ ਜਿਹੜੀ ਆ NPOR ਦੀ ਟਿਕਟ ਬਣਾਉਣੀ ਆ। ਫਰਕ ਕੋਈ ਖਾਸ ਨਹੀਂ ਹੈਗਾ, ਦੋਨਾਂ ਨਾਲ ਕੰਮ ਹੁੰਦਾ। ਆਪਰੇਟਰ ਤੁਸੀਂ ਆਪਣੇ ਐਕਸਪੀਰੀਅੰਸ ਨਾਲ ਬਣਨਾ, ਪ੍ਰੋਪਰ ਆਪਰੇਟਰ ਐਕਸਪੀਰੀਅੰਸ ਵਾਲੇ, ਤੇ ਐਟ ਲੀਸਟ ਟਿਕਟ ਹੋਣੀ ਚਾਹੀਦੀ ਤੁਹਾਡੇ ਕੋਲ, ਚਾਹੇ ਉਹ CPCS ਹੈ ਚਾਹੇ NPOR ਹੈ। ਪਰ ਪ੍ਰੈਫਰੈਂਸ ਜਿਹੜੀ ਹੈ ਮੈਂ ਆਪਣੇ ਵੱਲੋਂ, ਕਿਉਂਕਿ ਮੈਂ ਇਹ ਨਹੀਂ ਕਹਿੰਦਾ ਕਿ ਮੇਰੇ ਕੋਲ CPCS ਮੈਂ ਤਾਂ ਕਹਿੰਦਾ, ਬਸ ਇਹੀ ਹੈ ਕਿ ਤੁਹਾਡੇ ਜਿਹੜੇ ਚਾਂਸਸ, ਤੁਹਾਨੂੰ ਇਹ ਨਹੀਂ ਵੀ ਕਿਤੇ ਮੁੜਨਾ ਪੈ ਜਾਊਗਾ। ਥੋੜਾ ਜਿਹਾ ਕੰਪਨੀਆਂ ਦਾ ਮਾਈਂਡ ਸੈੱਟ ਜਿਹਾ ਹੋਇਆ ਕਿ ਹਾਂ CPCS ਵਾਲੇ ਜਿਹੜੇ ਉਹ ਥੋੜੀ ਟ੍ਰੇਨਡ ਹੁੰਦੇ ਆ, ਜਾਂ ਕਿਉਂਕਿ ਕਈਆਂ ਨੇ ਨਾ ਥੋੜਾ ਜਿਹਾ ਰਿਕਾਰਡ ਮਾੜਾ ਕੀਤਾ ਆ ਬੰਦਿਆਂ ਨੇ ਕਿ ਇਨ ਹਾਊਸ ਟਿਕਟਾਂ ਉੱਦੇ ਬਸ ਪੈਸੇ ਦੇ ਕੇ ਬਣਾ ਕੇ ਲੈ ਜਾਂਦੇ ਤੇ ਉਹਨਾਂ ਨੂੰ ਜਦੋਂ ਸਾਈਟ ਤੇ ਜਾਂਦੇ NPOR ਤੇ, ਉਹਨਾਂ ਨੂੰ ਜਿਹੜਾ ਉਹ ਐਕਸਪੀਰੀਅੰਸ ਹੁੰਦਾ ਨਹੀਂ ਤੇ ਉਹਨਾਂ ਦਾ ਮਾਈਂਡ ਸੈੱਟ ਹੋ ਗਿਆ ਕਿ ਹਾਂ ਯਾਰ, ਇਹ ਬੰਦੇ ਉੱਦਾਂ ਖਰੇ ਟਿਕਟਾਂ ਟੂਕਟਾਂ ਲੈ ਆਉਂਦੇ ਆ ਤੇ ਇਹਨਾਂ ਨੂੰ ਇਹਨਾਂ ਬਾਰੇ ਕੁਝ ਖਾਸ ਪਤਾ ਨਹੀਂ ਹੁੰਦਾ। ਇਹ ਹੋਰ ਕੁਝ ਖਾਸ ਰੀਜ਼ਨ ਨਹੀਂ ਹੈਗਾ। ਟਿਕਟ ਦੋਨੇ ਚੱਲਦੀ ਆ, 80% ਸਾਈਟਾਂ ਤੇ ਜਿਹੜੀ NPOR ਦੀ ਟਿਕਟ ਚੱਲਦੀ ਆ। ਪੈਸੇ ਬਚਾਓ ਆਪਣੇ, ਜੇ ਬਚਾ ਹੁੰਦੇ ਆ ਤਾਂ ਬਣਾ ਕੇ ਤੁਸੀਂ ਬਸ ਕੰਮ ਤੇ ਚਲੋ। ਉਦੋਂ ਬਾਅਦ ਤੁਹਾਨੂੰ ਕਿਸੇ ਨੂੰ ਪੁੱਛਣ ਦੀ ਲੋੜ ਨਹੀਂ, ਨਾ ਤੁਹਾਨੂੰ ਕਿਸੇ ਨੇ ਦੱਸਣਾ ਵੀ ਕਿਹੜੀ ਚੰਗੀ ਕਿਹੜੀ ਮਾੜੀ। ਤੁਸੀਂ ਆਪਣਾ ਮਾਈਂਡ ਬਣਾ ਕੇ ਜੇ ਤੁਸੀਂ CPCS ਬਣਾਉਣੀ CPCS, ਨਹੀਂ ਤਾਂ NPOR ਦੇ ਨਾਲ ਵੀ ਤੁਸੀਂ ਜਿੱਥੇ ਮਰਜ਼ੀ ਜਾ ਕੇ ਕੰਮ ਕਰ ਸਕਦੇ ਹੋ। ਓਕੇ ਜੀ, thank you very much ਜੀ।